ਸਫਲ ਪੁਲਿਸ ਦੇ ਹਾਥੀ ਕਬਡੀ ਸਫਲਤਾ ਲੱਗੀ ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਆ ਪਾਕਿਸਤਾਨ ਨਾਲ ਜੁੜੇ ਇੱਕ ਸਰਹੰਦਪਾਰ ਸੰਗਠਿਤ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਡਿਓਲ ਦਾ ਪਰਦਾਫਾਸ਼ ਕੀਤਾ ਪੁਲਿਸ ਨੇ ਇਸ ਕਾਰਵਾਈ ਦੌਰਾਨ ਤਿੰਨ ਕਾਰਕੁਨਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਤੋਂ 10 ਆਧੁਨਿਕ ਪਿਸਤੌਲ ਅਤੇ 500 ਗ੍ਰਾਮ ਅਫੀਮ ਬਰਾਮਦ ਕੀਤੀ ਹੈ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਇਹ ਯੂਰੋਪੀਕ ਅੰਤਰ-ਜ਼ਿਲ੍ਹਾ ਤਸਕਰੀ ਗਿਰੋ ਨਾਲ ਜੁੜੇ ਹੋਏ ਸਨ ਜੋ ਪਾਕਿਸਤਾਨ ਅਧਾਰਤ ਹੈਂਡਲਰ ਨਾਲ ਮਿਲ ਕੇ ਹਥਿਆਰ ਅਤੇ ਨਸ਼ਾ ਦੀ ਸਪਲਾਈ ਕਰਦੇ ਸਨ ਇਹ ਹਥਿਆਰ ਪੰਜਾਬ ਦੇ ਗੈਂਗਸਟਰਾਂ ਤੇ ਅਪਰਾਧੀਆਂ ਨੂੰ ਸਪਲਾਈ ਕਰਕੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਹੋਲਾਰਾ ਦੇਣ ਦੀ ਸਾਜ਼ਿਸ਼ ਰਚੀ ਗਈ ਸੀ ਇਸ ਸਬੰਧੀ थाना ਸਦਰ ਅੰਮ੍ਰਿਤਸਰ ਦੀ ਐਫਆਈਆਰ ਦਰਜਕਾਰ ਲਈ ਗਈ ਹੈ ਅਤੇ ਪੂਰੇ ਨੈਟਵਰਕ ਦੀ ਜਾਂਚ ਜਾਰੀ ਹੈ ਕਮਿਸ਼ਨਰ ਨੇ ਕਿਹਾ ਕਿ ਜੇ ਹਥਿਆਰ ਕਿਸੇ ਗੈਂਜਾ ਆਪਰਾਧੀ ਗਿਰੋਹ ਦੇ ਹੱਥ ਲੱਗ ਜਾਂਦੇ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਉਹਨਾਂ ਨੇ ਕਿਹਾ ਦੱਸਿਆ ਕਿ ਤਸਕਰਾਂ ਦੇ ਪੌਣਾਂ ਤੇ ਵਿੱਤੀ ਲੈਣ ਦੇਣ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉਦੇ ਤੱਕ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ 10 ਸਫਿਸਟੀਕੇਟਡ ਵੈਪਨ ਅਸੀਂ ਫੜੇ ਹੈ ਔਰ ਬਾਰਡਰ ਏਰੀਏ ਦੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਇੱਕ ਫਾਜ਼ਲਕਾ ਦਾ ਇੱਕ ਅੰਮ੍ਰਿਤਸਰ ਦਾ ਇੱਕ ਤਰਨਤਾਰਨ ਦਾ ਸੋ ਬੇਸਿਕਲੀ ਇਹ ਜਿਹੜੇ ਪਿਸਟਲ ਨੇ 10 ਦੇ 10 ਇਹ ਚ ਚਾਰ ਬਲੌਕ ਹੈ 9mm ਔਰ 6 ਹੈਗੇ ਆ 0.30 ਬੋਰ ਦੇ ਚਾਈਨੀਜ਼ ਮੇਡ ਇਹ ਸਾਰੇ ਕ੍ਰਾਸ ਬਾਰਡਰ ਡਰੋਨ ਰਾਹੀਂ ਆਇਆ ਡਿਫਰੈਂਟ ਕਨਸਾਈਨਮੈਂਟ ਦੇ ਵਿੱਚ ਔਰ ਇਹਦੇ ਵਿੱਚ ਅੱਧਾ ਕਿਲੋ ਹਫੀਮ ਵੀ ਫੜੀ ਗਈ ਹੈ ਇੱਕ ਦੋਸ਼ੀ ਤੋਂ ਸੋ ਬੇਸਿਕਲੀ ਜਿਹੜਾ ਹੈ ਰਾਜਨ ਪਹਿਲਾਂ ਫੜਿਆ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਸਾਹਿਬ ਵੱਲੋਂ ਇਹਨਾਂ ਦੀ ਟੀਮ ਵੱਲੋਂ ਮੋਲਕਦੀਪ ਹੋਣਾ ਦੇ ਉਹਦੇ ਤੋਂ ਪਹਿਲਾਂ ਇੱਕ 3 ਬੋਰ ਦਾ ਪਿਸਤਲ ਰਿਕਵਰ ਹੋਇਆ ਉਸ ਤੋਂ ਬਾਅਦ ਸੁਰਿੰਦਰ ਨੂੰ ਫੜਿਆ ਉਹਦੀ ਪੁੱਛਗਿੱਛ ਤੇ ਜੋ ਕਿ ਸਦਰ ਜਲਾਲਾਬਾਦ ਫਾਜ਼ਲਕਾਰ ਡਿਸਟ੍ਰਿਕਟ ਦਾ ਰਹਿਣ ਵਾਲਾ ਉਹਦੇ ਤੋਂ ਚਾਰ ਪਿਸਟਲ ਫੜੇ ਗਏ ਤਿੰਨ 30 ਬੋਰ ਦੇ ਇੱਕ 9mm ਦਾ ਉਸ ਤੋਂ ਬਾਅਦ ਉਹਦੀ ਪੁੱਛ ਗਏ ਤੇ ਜਗਜੀਤ ਨੂੰ ਫੜਿਆ ਗਿਆ ਉਹ ਤੋਂ ਪੰਜ ਪਿਸਟਲ ਜਿਸ ਵਿੱਚ ਤਿੰਨ ਗਲੌਕ ਸੀਗੇ 9mm ਤੇ ਦੋ 30 ਬੋਰ ਦੇ ਪਿਸਟਲ ਲੋ ਰਿਕਵਰ ਹੁੰਦੇ ਆ ਜਿਹੜਾ ਜਗਜੀਤ ਹੈ ਇਹ ਚਾਰ ਪੰਜ ਮਹੀਨੇ ਪਹਿਲਾਂ ਦਵਾਈ ਤੋਂ ਵਾਪਸ ਆਇਆ ਹੈ ਸਰਾਏ ਅਮਾਨਤ ਖਾਨ ਏਰੀਆ ਤਰਨਤਨ ਦਾ ਰਹਿਣ ਵਾਲਾ ਚੀਮਾ ਕਲਾਂ ਦਾ ਤੇ ਜਿਹੜਾ ਸੁਰਿੰਦਰਪਾਲ ਪਾਲੀ ਐ ਟਾਲੀ ਵਾਲਾ ਪਿੰਡ ਐ सदर ਜਲਾਲਾਬਾਦ ਫਾਜ਼ਲਕਾ ਚ ਰਾਜਨ ਜਿਹੜਾ ਫੈਜ਼ਪੁਰਾ ਅਮਰਸਰ ਦਾ ਬੇਸਿਕਲੀ ਕਾਮਨ ਪੁਆਇੰਟ ਉਹੀ ਫੇਰ ਦੁਬਾਰਾ ਜਿੱਦਾਂ ਆਪਾਂ ਪਹਿਲਾਂ ਵੀ ਦੇਖਦੇ ਆਂ ਕਿ ਪਾਕ ਪੇ ਸਮਗਲਰਸ ਔਰ ਵਕ ਵਕ ਸੈਕਟਰਸ ਦੇ ਵਿੱਚ ਡਰਾਪਿੰਗ ਕਰਾ ਕੇ ਇਹਨਾਂ ਥਰੂ ਕੋਆਰਡੀਨੇਟ ਕਰਾਉਂਦੇ ਨੇ ਇਹਦੇ ਚ ਜਿਹੜੇ ਅਸੀਂ ਸੈਕਟਰ ਸਾਹਮਣੇ ਆਏ ਨੇ ਉਹ ਤਰਨਤਾਰਨ ਫਾਜ਼ਲਕਾ ਤੇ ਅਮਰਸਰ ਸੈਕਟਰ ਤਿੰਨ ਸੈਕਟਰ ਇਹਦੇ ਵਿੱਚ ਜਿਹੜੇ ਥਰੂ ਲੋਕੇਸ਼ਨ ਜਿਹੜੀਆਂ ਸੋਸ਼ਲ ਮੀਡੀਆ WhatsApp ਵਗੈਰਾ ਦੇ ਥਰੂ ਲੋਕੇਸ਼ਨ ਦੇ ਉੱਤੇ ਡਰਾਪਿੰਗ ਕਿਰਾਇਆ ਜਾਂਦੀ ਸੀਗੀ ਔਰ ਮੇਨ ਜਿਹੜਾ ਹੈਗਾ ਕਿ ਸੁਰਿੰਦਰ ਦਾ ਇਹ ਪਿੰਡ ਹੈ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਬਹੁਤ ਨੇੜੇ ਜਲਾਲਾਬਾਦ ਦੇ ਵਿੱਚ ਤੇ ਜਿਹੜਾ ਜਗਜੀਤ ਦਾ ਪਿੰਡ ਹੈ ਉਹ ਵੀ ਬਿਲਕੁਲ ਸਰਾਏ ਮੰਤਖਾਨ ਜਿਹੜਾ ਇਹਦਾ ਪਿੰਡ ਹੈਗਾ ਚੀਮਾ ਕਲਾ ਉਹ ਵੀ ਬਾਰਡਰ ਦੇ ਉੱਤੇ ਹੀ ਹੈ ਬਿਲਕੁਲ ਤਰਨਤਾਰਨ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਬਿਕੋਜ਼ ਦੀਵਾਲੀ ਦੇ ਦਿਨ ਨੇ ਔਰ ਜੇ 10 ਸਫਿਸਟੀਕੇਟਿਡ ਜਿਹੜੇ ਵੈਪਨਸ ਨੇ ਟਰੋਰ ਮੋਡਿਊਲ ਦੇ ਕੋਲ ਆ ਜਾਂਦੇ ਜਾਂ ਕਿਸੇ ਆਰਗੇਨਾਈਜ਼ਡ ਗੈਂਗ ਕੋਲ ਆ ਜਾਂਦੇ ਤਾਂ ਬੜਾ ਨੁਕਸਾਨ ਹੋ ਸਕਦਾ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਜਿੱਚ ਸਾਡੀ ਟੀਮ ਦੇ ਵਿੱਚ ਰਵਿੰਦਰਪਾਲ ਜੀ ਨੇ ਸਾਡੇ ਡੀਸੀਪੀ ਸਾਹਿਬ ਹਰਮਿੰਦਰ ਸਿੰਘ ਐਸਪੀ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਇਹਨਾਂ ਨੇ ਬਹੁਤ ਛਲਾਗਾ ਯੋਗ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਸਾਰਾ ਡਿਵੈਲਪ ਕਰਕੇ ਇੰਨੀ ਵੱਡੀ ਰਿਕਵਰੀ ਕੀਤੀ ਹੈ ਔਰ ਇੱਥੇ ਅਸੀਂ ਜਿਹੜੇ ਫਾਈਨੈਂਸ਼ੀਅਲ ਐਂਗਲ ਵੀ ਇਹਨਾਂ ਦੇ ਸਾਰਾ ਬੈਂਕ ਅਕਾਊਂਟ ਵਗੈਰਾ ਅਸੀਂ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਤਿੰਨੋਂ ਮੁਲਜ਼ਮਾਂ ਦੇ ਔਰ ਫੋਨ ਦੇ ਵੀ ਸਾਰੇ ਦੀ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵੀ ਕਿੱਦਾਂ ਕਿੱਦਾਂ ਇਹਨਾਂ ਦੇ ਕਰੈਕਸ਼ਨ ਬਣੇ ਅਫੀਮ ਜਿਹੜੀ 1/2 ਕਿਲੋ ਉਹ ਵੀ ਅਸੀਂ ਚੈੱਕ ਕੀਤੀ ਹੈ ਕਿ ਮ ਕਰ ਰਹੇ ਹਾਂ ਵੀ ਕਿੱਥੋਂ ਦਾ ਸੋਰਸ ਹੈਗਾ ਮੇਨ ਜਿਹੜੀ ਇਸ਼ੂ ਹੈਗਾ ਕਿ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਬਹੁਤ ਸਾਰੇ ਡਰੋਨ ਰਾਹੀਂ ਹਥਿਆਰ ਔਰ ਜਿਹੜੀਆਂ ਇਲੀਗਲ ਚੀਜ਼ਾਂ ਚਾਹੇ ਉਹ ਡਰੱਗ ਹੋਵੇ ਚਾਹੇ ਐਕਸਪਲੋਸਿਵ ਹੋਣ ਉਹ ਆ ਰਹੀਆਂ ਤੇ ਉਹਦੇ ਤੇ ਸਾਨੂੰ ਹੋਰ ਚੌਕਸੀ ਅਸੀਂ ਵਰਤ ਰਹੇ ਆ ਬੀਐਸਐਫ ਨਾਲ ਵੀ ਬੜੀ ਅੱਛੀ ਕੋਆਰਡੀਨੇਸ਼ਨ ਹੈ ਬਾਕੀ ਐਨਸੀਬੀ ਤੇ ਹੋਰ ਏਜੰਸੀਆਂ ਨਾਲ ਵੀ ਸਾਰਾ ਅੱਛੀ ਤਾਲਮੇਲ ਨਾਲ ਕੰਮ ਕਰ ਰਹੇ ਆ ਬਟ ਇੱਕ ਸਾਡੇ ਜਿਹੜੇ ਗਵਾਂਡ ਦੇ ਮੁਲਕ ਦੇ ਵਿੱਚੋਂ ਬਦਮਨੀ ਫਲਾਉਣ ਦੀ ਗੱਲ ਜਾਂ ਸੈਂਸੇਸ਼ਨਲ ਕ੍ਰਾਈਮ ਕ੍ਰਾਊਨ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਪਰ ਪੰਜਾਬ ਪੁਲਿਸ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਇਸ ਗੱਲ ਪਾਸੇ ਅਸੀਂ ਪੂਰੇ ਸਤਰਕਾ ਔਰ ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਔਰ ਵਧੀਆ ਕਾਮਯਾਬੀ ਪ੍ਰਾਪਤ ਕੀਤੀ ਸਰ ਧਿਆਨ ਧਿਆਨ ਰੱਖਦੇ ਹੋਏ ਇਸਾ ਇਹ ਸੁਨਿਸ਼ਚਿਤ ਹਾਲ ਮਿਲ ਲਈਏ ਚੰਗੀ ਹਾਲ ਨਹੀਂ ਦੇਖੋ ਤੁਸੀਂ ਇਹ ਦੇਖੋ ਨਾ ਵੀ ਕਿੰਨੀ ਕੋਸ਼ਿਸ਼ ਹੋ ਰਹੀ ਹੈ ਕਵਾਂਡੀ ਮੁਲਕ ਦੇ ਵਿੱਚੋਂ ਕਿੰਨੀਆਂ ਤਾਕਤਾਂ ਲੱਗੀਆਂ ਹੋਈਆਂ ਪਰ ਫਿਰ ਵੀ ਜਿਹੜੀ ਐਪਰੀਸ਼ੀਏਟ ਕਰਨੇ ਇਹੋਲਾ ਐਫਰਟ ਹੈ ਸਾਡੀ ਸਾਰੀ ਟੀਮ ਦਾ ਕਿ ਇਹਨਾਂ ਨੇ ਕਿੰਨੀ ਦਿਨ ਰਾਤ ਮਿਹਨਤ ਕੀਤੀ ਔਰ ਪ੍ਰिवेंट ਕੀਤਾ ਕਿ ਅਗਰ ਇਹ ਮਾਰੇ ਹੱਥਾਂ ਚ ਲੱਗ ਜਾਂਦੇ ਤਾਂ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਕਿੰਨਾ ਨੁਕਸਾਨ ਸਾਡਾ ਹੁੰਦਾ ਹੈ ਸਰ ਪਤਾ ਲੱਗਾ ਕਿਹੜੇ گروਪ ਨਾਲ ਜੁੜੇ ਸੀ ਇਹ ਸਪਲਾਈ ਹੋਣ ਸੀ ਉਹ ਵੀ ਅਸੀਂ ਲੱਗੇ ਹੋਏ ਹਾਂ ਜੀ ਉਹ ਪਾਕਿਸਤਾਨ ਸਮੱਗਲਰ ਦੇ ਇਸ਼ਾਰਿਆਂ ਤੇ ਜਾਣੇ ਸੀਗੇ ਇਹ ਮਤਲਬ ਦੋਨੇ ਹੀ ਐਂਗਲ ਅਜੇ ਅਸੀਂ ਐਕਸਪਲੋਰ ਕਰ ਰਹੇ ਹਾਂ ਟੈਰਰਿਸਟ ਵਾਲਾ ਵੀ ਤੇ ਗੈਂਗਸਟਰ ਵਾਲਾ ਸਾਡਾ ਇਹ ਆਪਰੇਸ਼ਨ ਡਿਫਰੈਂਟ ਨਹੀਂ ਇਹਦੇ ਵਿੱਚ ਕੋਈ ਉਹਨਾਂ ਨਾਲ ਜੇ ਸ਼ੇਅਰ ਨਹੀਂ ਅਸੀਂ ਕੀਤਾ ਉਹਨਾਂ ਨਾਲ ਗੱਲ ਕਰਾਂਗੇ ਕੋਆਰਡੀਨੇਟ ਕਰਾਂਗੇ ਹੋ ਸਕਦਾ ਸੇਮ ਹੋਣ ਟੈਕਨੋ ਟੈਕਨੀਕਲ ਜਿਹੜੀ ਇਨਫੋਰਮੇਸ਼ਨ ਉਹ ਵੀ ਸ਼ੇਅਰ ਕੀਤੀ ਜਾਵੇ ਇਹ ਤਾਂ ਵੇਕ ਆਫ ਦੀਵਾਲੀ ਦੀਵਾਲੀ ਆਉਣ ਵਾਲੀ ਹੈ ਐਕਸਟਰਾ ਵਰਸਸ ਹੁੰਦਾ ਨੇ ਦੀਜਰ ਵਕਤ ਇਹ ਕੋ ਅਸੀਂ ਤੁਹਾਨੂੰ ਪਤਾ ਤੁਸੀਂ ਰੋਜ਼ ਦੇਖਦੇ ਹੋ ਕਿ ਕਿੰਨੀ ਪੁਲਿਸ ਦੀ ਵਿਜ਼ਿਬਿਲਟੀ ਤੇ ਅਸੀਂ ਜਿਹੜੀ ਸਰਵੇਲੈਂਸ ਤੇ ਰੱਖੀ ਹੋਈ ਹੈ ਬਹੁਤ ਸਾਰੇ ਚਿੱਟੇ ਕਪੜਿਆਂ 'ਚ ਅਸੀਂ ਲੋਕ ਲਾਏ ਹੋਏ ਆ ਜਿਹੜੇ ਕਿ ਇੰਟੈਲੀਜੈਂਸ ਜਨਰੇਟ ਕਰ ਰਹੇ ਆ ਜਿਹੜਾ ਸਾਡਾ ਬਾਈਪਾਸ ਵਾਲਾ ਏਰੀਆ ਆ ਜਾਂ ਐਂਟਰੀ ਪੁਆਇੰਟਸ ਨੇ ਉਹਨਾਂ ਦੇ ਉੱਤੇ ਵੀ ਬਹੁਤ ਡਿਟੇਲ 'ਚ ਅਸੀਂ ਇਵਨ ਥੋੜੇ ਜਗ੍ਹਾ ਸੀਸੀਟੀਵੀ ਵੀ ਬੜੇ ਕਨਫੀਡ ਲਵਾਏ ਆ ਕੁਝ ਲੱਗ ਰਿਹਾ ਹੁਣ ਹੋਰ ਸੋ ਦੇ ਨਾਲ ਇਹ ਆ ਕਿ ਪਿਕਅਪ ਕਰ ਲੇਗਾ ਬੰਦਾ ਜੇ ਕੋਈ ਸ਼ਹਿਰ ਚ ਆਉਂਦਾ ਤਾਂ ਉਹਨੂੰ ਨੈਚੁਰਲੀ ਉਹ ਇਹੀ ਕਾਟ ਵੇਡ ਡਿਟੈਕਸ਼ਨ